ਹੈਲੋ एवਰੀਵਨ, ਤੁਹਾਡਾ ਗੁਰ ਅਰਸ਼ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ ਸਫਾ ਨੰਬਰ ਪੈਂਤੀ, ਮਾਤਰਾ ਦੁਲਾਵਾਂ, ਉਸ ਦੀ ਵਾਕ ਰਚਨਾ ਪੜਾਂਗੇ। ਐੜੇ ਉੱਤੇ ਅੱਧਕ ਜੱਜਾ ਅੱਜ, ਐੜੇ ਦੁਲਾਵਾਂ ਐ ਤੱਤਾ ਵਾਵੇ ਕੰਨਾ ਵਾਰ ਆਰਾ ਵਾਰ, ਐਤਵਾਰ। ਹਾਏ ਦੁਲਾਵਾਂ ਹੈ ਹੈ, ਅੱਜ ਐਤਵਾਰ ਹੈ, ਅੱਜ ਐਤਵਾਰ ਹੈ। ਕੱਕਾ ਰਾਰਾ ਨੰਨੇ ਦੁਲਾਵਾਂ ਨੈ ਲੱਲਾ ਕਰਨੈਲ, ਐੜਾ ਤੱਤੇ ਲਾਵਾਂ ਤੇ ਅਤੇ, ਜੱਜਾ ਰਾਰਾ ਨੰਨੇ ਦੁਲਾਵਾਂ ਨੈ ਲੱਲਾ ਜਰਨੈਲ, ਘੱਗਾ ਰਾਰਾ ਘਰ, ਐੜੇ ਕੰਨਾ ਆ ਈੜੀ ਲਾਵਾਂ ਏ ਆਏ, ਕਰਨੈਲ ਅਤੇ ਜਰਨੈਲ ਘਰ ਆਏ, ਕਰਨੈਲ ਅਤੇ ਜਰਨੈਲ ਘਰ ਆਏ। ਊੜੇ ਔਂਕੜ ਊ ਹਾਹਾ ਉਹ, ਲੱਲੇ ਕੰਨਾ ਲਾ ਲੱਲਾ ਲਾਲ, ਸੱਸਾ ਵਾਵੇ ਦੁਲਾਵਾਂ ਵੈ ਟੈਂਕਾ ਰਾਰਾ ਸਵੈਟਰ, ਪੱਪੇ ਕੰਨਾ ਪਾ ਪਾ, ਕੱਕੇ ਲਾਵਾਂ ਕੇ ਕੇ, ਐੜੇ ਕੰਨਾ ਆ ਈੜੀ ਲਾਵਾਂ ਏ ਆਏ, ਉਹ ਲਾਲ ਸਵੈਟਰ ਪਾ ਕੇ ਆਏ, ਉਹ ਲਾਲ ਸਵੈਟਰ ਪਾ ਕੇ ਆਏ। ਕੱਕਾ ਰਾਰਾ ਨੰਨੇ ਦੁਲਾਵਾਂ ਨੈ ਲੱਲਾ ਕਰਨੈਲ, ਜੱਜੇ ਦੁਲਾਵਾਂ ਜੈ ਲੱਲਾ ਦੱਦੇ ਕੰਨਾ ਦਾ ਰਾਰਾ ਜੈਲਦਾਰ, ਹਾਹੇ ਦੁਲਾਵਾਂ ਹੈ ਹੈ, ਕਰਨੈਲ ਜੈਲਦਾਰ ਹੈ, ਕਰਨੈਲ ਜੈਲਦਾਰ ਹੈ। ਜੱਜਾ ਰਾਰਾ ਨੰਨੇ ਦੁਲਾਵਾਂ ਨੈ ਲੱਲਾ ਜਰਨੈਲ, ਨੰਨੇ ਦੁਲਾਵਾਂ ਨੈ ਨੰਨੇ ਬਿਹਾਰੀ ਨੀ, ਤੱਤੇ ਕੰਨਾ ਤਾ ਲੱਲਾ ਨੈਨੀਤਾਲ, ਦੱਦੇ ਕੰਨਾ ਦਾ ਦਾ, ਨੰਨੇ ਸਿਹਾਰੀ ਨੀ ਵਾਵੇ ਕੰਨਾ ਵਾ ਸੱਸੇ ਬਿਹਾਰੀ ਸੀ ਨਿਵਾਸੀ, ਹਾਹੇ ਦੁਲਾਵਾਂ ਹੈ ਹੈ, ਜਰਨੈਲ ਨੈਨੀਤਾਲ ਦਾ ਨਿਵਾਸੀ ਹੈ। ਐੜੇ ਦੁਲਾਵਾਂ ਐ ਤੱਤਾ ਐਤ, ਵਾਵੇ ਕੰਨਾ ਵਾਰ ਆਰਾ ਵਾਰ, ਐਤਵਾਰ, ਵਾਵੇ ਕੰਨਾ ਵਾ ਲੱਲੇ ਲਾਵਾਂ ਲੇ ਵਾਲੇ, ਦੱਦੇ ਸਿਹਾਰੀ ਦੀ ਨੰਨਾ ਦਿਨ। ਊੜੇ ਔਂਕੜ ਊ ਹਾਹਾ ਉਹ, ਛੱਛੇ ਔਂਕੜ ਛੂ ਉੱਤੇ ਅੱਧਕ ਟੈਂਕੇ ਬਿਹਾਰੀ ਟੀ ਛੁੱਟੀ, ਐੜੇ ਕੰਨਾ ਆ ਈੜੀ ਲਾਵਾਂ ਏ ਆਏ, ਹਾਹਾ ਨੰਨਾ ਹਨ, ਐਤਵਾਰ ਵਾਲੇ ਦਿਨ ਉਹ ਛੁੱਟੀ ਆਏ ਹਨ। ਐਤਵਾਰ ਵਾਲੇ ਦਿਨ ਉਹ ਛੁੱਟੀ ਆਏ ਹਨ। ਊੜੇ ਔਂਕੜ ਊ, ਹਾਹਾ ਉਹ, ਜੱਜਾ ਵਾਵੇ ਦੁਲਾਵਾਂ ਵੈ ਨਾਣਾ ਜਵੈਣ, ਲੱਲੇ ਦੁਲਾਵਾਂ ਲੈ ਲੈ, ਕੱਕੇ ਲਾਵਾਂ ਕੇ ਕੇ, ਐੜੇ ਕੰਨਾ ਆ, ਈੜੀ ਲਾਵਾਂ ਏ ਆਏ, ਹਾਹਾ ਨੰਨਾ ਹਨ। ਉਹ ਜਵੈਣ ਲੈ ਕੇ ਆਏ ਹਨ। ਊੜੇ ਔਂਕੜ ਊ, ਹਾਹਾ ਉਹ, ਈੜੀ ਸਿਹਾਰੀ ਈ ਕੱਕਾ ਇੱਕ, ਟੈਂਕੇ ਦੁਲਾਵਾਂ ਟੈ, ਲੱਲੇ ਬੈਰੀ ਲੀ ਟੈਲੀ, ਵਾਵੇ ਸਿਹਾਰੀ ਵੀ ਜ਼ੱਜ਼ਾ ਨੰਨਾ ਵਿਜ਼ਨ, ਟੈਲੀਵਿਜ਼ਨ। ਵਾਵੇ ਬੈਰੀ ਵੀ ਵੀ, ਲੱਲੇ ਸਿਹਾਰੀ ਲੀ, ਐੜੇ ਕੰਨਾ ਆ, ਈੜੀ ਲਾਵਾਂ ਏ ਲਿਆਏ, ਹਾਹਾ ਨੰਨਾ ਹਨ। ਉਹ ਇੱਕ ਟੈਲੀਵਿਜ਼ਨ ਵੀ ਲਿਆਏ ਹਨ। ਅੱਜ ਐਤਵਾਰ ਹੈ। ਕਰਨੈਲ ਅਤੇ ਜਰਨੈਲ ਘਰ ਆਏ। ਉਹ ਲਾਲ ਸਵੈਟਰ ਪਾ ਕੇ ਆਏ। ਕਰਨੈਲ ਜੈਲਦਾਰ ਹੈ। ਜਰਨੈਲ ਨੈਨੀਤਾਲ ਦਾ ਨਿਵਾਸੀ ਹੈ। ਐਤਵਾਰ ਵਾਲੇ ਦਿਨ ਉਹ ਛੁੱਟੀ ਆਏ ਹਨ। ਊੜੇ ਉਹ ਉਹ ਜਵੈਣ ਲੈ ਕੇ ਆਏ ਹਨ। ਉਹ ਇੱਕ ਟੈਲੀਵਿਜ਼ਨ ਵੀ ਲਿਆਏ ਹਨ। ਧੰਨਵਾਦ। ਬੱਬਾ ਨੰਨੇ ਦੁਲਾਵਾਂ ਨੈ ਨਾਣਾ ਬਨੈਣ। ਬੱਬਾ ਨੰਨੇ ਦੁਲਾਵਾਂ ਨੈ ਨਾਣਾ ਬਨੈਣ। ਲੱਲਾ ਠੱਠੇ ਦੁਲਾਵਾਂ ਠੈ ਤੱਤਾ ਲਠੈਤ। ਲੱਲਾ ਠੱਠੇ ਦੁਲਾਵਾਂ ਠੈ ਤੱਤਾ ਲਠੈਤ। ਤੱਤੇ ਦੁਲਾਵਾਂ ਤੈ, ਰਾਰੇ ਕੰਨਾ ਰਾ ਕੱਕਾ ਤੈਰਾਕ। ਤੱਤੇ ਦੁਲਾਵਾਂ ਤੈ, ਰਾਰੇ ਕੰਨਾ ਰਾ ਕੱਕਾ ਤੈਰਾਕ। ਸੱਸਾ ਵਾਵੇ ਦੁਲਾਵਾਂ ਵੈ ਟੈਂਕਾ ਰਾਰਾ ਸਵੈਟਰ। ਸੱਸਾ ਵਾਵੇ ਦੁਲਾਵਾਂ ਵੈ ਟੈਂਕਾ ਰਾਰਾ ਸਵੈਟਰ। ਬੱਬਾ ਲੱਲੇ ਦੁਲਾਵਾਂ ਲੈ ਡੱਡਾ ਰਾਰਾ ਬਲੈਡਰ। ਬੱਬਾ ਲੱਲੇ ਦੁਲਾਵਾਂ ਲੈ ਡੱਡਾ ਰਾਰਾ ਬਲੈਡਰ।